ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhrajdairyfarming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਹਰਾਜ, ਹਰਾਜ ਪਿੰਡ ਨੂੰ ਜ਼ਿਲ੍ਹਾ ਤੇ ਤਹਿਸੀਲ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦਾ ਤੇ ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ HF ਨਾਲ ਕ੍ਰਾਸ ਤੀਜਾ ਸੂਆ ਗੱਭਣ ਵਹਿੜ ਆ ਜਿਹੜੀ ਵਿਕਾਊ ਆ। ਬਾਕੀ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਦਬਾ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ। ਤੇ ਆਓ ਲੈਂਦੇ ਆ ਬਾਈ ਤੋਂ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੇ ਬਾਈ ਜੀ ਆਪਣਾ ਨਾਮ ਦੱਸਿਓ।
ਹਰਜਿੰਦਰ ਸਿੰਘ ਵੀਰੇ।
ਹਰਜਿੰਦਰ ਸਿੰਘ।
ਹਾਂਜੀ।
ਤੇ ਆਪਣਾ ਮੋਬਾਈਲ ਨੰਬਰ ਵੀ ਬੋਲ ਦਿਓ।
72777
72777
03600 ਵੀਰੇ।
03600 ਪੂਰਾ।
ਹਾਂਜੀ।
ਤੇ ਵੈੜ ਆਪਣੇ ਘਰ ਦੀ ਹੈ ਜੀ ਇਹ?
ਘਰ ਦੀ ਵੈੜ ਆ ਵੀਰੇ ਆਪਣੀ।
ਤੇ ਕਿੰਨਵਾਂ ਸੂਆ ਸੂਣ ਲਈ ਤਿਆਰ ਹੈ?
ਇਹਨੇ ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਸੂਣਾ।
ਹਾਂਜੀ।
ਤੇ ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹ ਹਫਤਾ ਲੈ ਜੂਗੀ ਵੀਰੇ।
ਇੱਕ ਹਫਤਾ ਸੂਣ ਚ ਬਾਕੀ ਆ।
ਹਾਂਜੀ।
ਤੇ ਪੀਕ ਲੈਵਲ ਤੇ ਤੁਹਾਡੇ ਕੋਲੇ ਮਗਰਲੇ ਸੂਏ ਕਿੰਨਾ ਕੁ ਦੁੱਧ ਕੱਢਿਆ ਨੇ?
ਇਹ 25 ਲੀਟਰ ਕੱਢ ਦਿੰਦੇ ਵੀਰੇ।
25 ਲੀਟਰ।
ਹਾਂਜੀ।
ਠੀਕ ਹੈ ਜੀ। ਲਓ ਵੀ ਮਿੱਤਰੋ, ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਹੀ ਸੋਹਣੇ ਮੂੰਹ ਮੱਥੇ ਦੀ ਆ, ਕ੍ਰਾਸ ਅੰਗਾਂ 'ਚ ਆ ਤੇ ਚੰਗੀ ਦੁੱਧ ਦੀ ਮਾਲਕਣੀ ਆ ਤੇ ਸੋਹਣਾ ਹਵਾਨਾ ਦੋਸਤੋ। ਇੱਕ ਪਾਸੇ ਬਾਈ ਜੀ ਥਣ ਛੋਟਾ ਵਿਖਾਉਂਦੀ ਹੈ, ਇਹਦਾ ਕੀ ਚੱਕਰ?
ਇਹ ਵੀਰੇ ਮਾੜਾ ਮੋੜੇ ਭਾਲੀ ਆ, ਦੂਜੇ ਪਾਸੇ ਮਾੜੀ ਜਿਹੀ ਹੋਇਆ ਹਾਂ ਭਾਲਾ।
ਭਾਲਾ ਪਰਲੇ ਪਾਸੇ। ਬਾਕੀ ਫੁੱਲ ਗਾਰੰਟੀ ਆ?
ਜਮਾਂ ਫੁੱਲ ਗਾਰੰਟੀ ਵੀਰੇ।
ਬਸ ਠੀਕ ਆ। ਨੇੜਿਓਂ ਹੋ ਕੇ ਤੁਹਾਨੂੰ ਦਿਖਾ ਦਿੰਨੇ ਆ।
ਇਧਰਲੇ ਪਾਸੇ ਵੇਖ ਲੈ, ਇੱਧਰ ਮਗਰ ਦੀ ਭਾਵੇਂ।
ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦਾ ਸਾਈਜ਼ ਗੈਪ ਦਿਖਾਵਾਂਗੇ। ਮਿਲਕ ਵੇਨ ਨੇ ਵੀ ਨਿਗਾਹ ਮਾਰ ਲਿਓ। ਉਰਲੇ ਪਾਸਿਓਂ ਦੋਸਤੋ ਥਣ ਬਿਲਕੁਲ ਸਹੀ ਆ, ਪਰਲੇ ਪਾਸੇ ਭਲਾ ਹੈ, ਉਹ ਵੀ ਤੁਹਾਨੂੰ ਦਿਖਾਉਂਗਾ। ਦੇਖ ਸਕਦੇ ਆ ਸੋਹਣਾ ਹਵਾਨਾ ਹੈ। ਇਧਰਲੇ ਪਾਸੇ ਭਲਾ ਦੋਸਤੋ, ਇਧਰੋਂ ਨਿਗਾਹ ਮਾਰ ਲਓ ਜੀ, ਕਿਉਂਕਿ ਸੂਣ ਵਾਲੇ ਪਸ਼ੂ ਦੇ ਤਕਰੀਬਨ ਹੀ ਬਣ ਜਾਂਦੀਆਂ ਭਲਾ। ਤੇ ਤੋਰ ਕੇ ਤੁਹਾਨੂੰ ਦਿਖਾ ਦਿਆਂਗੇ, ਕੱਦ ਕਾਠ ਬਹੁਤ ਚੰਗਾ ਤੇ ਬਹੁਤ ਹੀ ਵੱਡਾ ਹਵਾਨਾ ਤਿਆਰ ਕੀਤਾ। ਤੋਰ ਕੇ ਦਿਖਾ ਦਿਓ ਬਈ।
ਫਿਰ ਅੰਦਰ ਹੀ ਖੜੀਆਂ ਨੇ।
ਦੇਖ ਸਕਦੇ ਆ ਜੀ, ਬਹੁਤ ਵੱਡਾ ਹਵਾਨਾ ਉੱਪਰ ਤੱਕ ਲੱਗਿਆ ਹੋਇਆ ਹੈ, ਹਜੇ ਢਿੱਲ ਹੈਗੀ ਆ, ਇਹ ਵੀ ਇਹਨੇ ਕਵਰ ਕਰਨੀ। ਇੱਕ ਪਾਸਾ ਜਿਹੜਾ ਹਵਾਨਾ ਹੌਲਾ ਵਿਖਾਉਂਦੀ ਹੈ ਦੋਸਤੋ, ਇਹਦੀ ਘਬਰਾਉਣ ਦੀ ਗੱਲ ਨਹੀਂ ਕੋਈ। ਬਾਈ ਦੇ ਦੱਸਣ ਮੁਤਾਬਕ ਭਲਾ ਹੈ ਤੇ ਹੈਗੀਆਂ ਵੀ ਦੋਸਤੋ ਤੁਹਾਨੂੰ ਸਾਫ਼ ਦੀਂਦੀਆਂ ਹੋਣੀਆਂ।
ਅੱਖਾਂ।
ਤੇ ਇਹਦਾ ਮੁੱਲ ਕੀ ਰੱਖਿਆ ਬਾਈ ਜੀ?
ਬਾਈ 65,000।
65,000 ਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਮਾਨਤਾਨ ਕਰ ਦਾਂਗੇ ਮਾੜਾ ਮੋਟ ਬਾਈ।
ਲਓ ਵੀ ਮਾਨਤਾਨ ਆ ਜਿਹੜਾ ਉਹ 65,000 ਦੇ ਵਿੱਚੋਂ ਬਣਦਾ ਤੁਹਾਡਾ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਗਾਂ ਪਸੰਦ ਆ ਤਾਂ ਸੂਆ ਤੀਜਾ, ਸਾਰੀ ਡਿਟੇਲ ਆਪਾਂ ਬਾਈ ਤੋਂ ਤੁਹਾਨੂੰ ਲੈਤੀ ਆ। ਤੇ ਥਣਾਂ ਦੀ ਮੈਂ ਫੇਰ ਦੁਬਾਰਾ ਗਰੰਟੀ ਦਵਾਉਣਾ ਬਾਈ ਤੋਂ ਵੀ ਬਿਲਕੁਲ ਸਾਫ਼ ਆ ਥਣ, ਇੱਕ ਪਾਸਿਓਂ ਭਲਾ ਹੈ ਤੇ ਭਾਵੇਂ ਕੋਈ ਚਾਰ ਵਾਰੀ ਆ ਕੇ ਪਾਸ ਕਰ ਲੇ, ਕੋਈ ਖਤਰੇ ਵਾਲੀ ਗੱਲ ਨਹੀਂ।
ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ। ਤੇ ਜੇ ਕਿਸੇ ਵੀਰ ਨੇ ਇਸ ਤਰ੍ਹਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਹਾਂ ਕਿਸੇ ਅਜਿਹੀ ਵੀਡੀਓ ਦੇ ਨਾਲ। ਧੰਨਵਾਦ।